ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ thank you. ਮੇਰੇ ਬੇਟੇ ਦਾ ਬਰਥਡੇ ਸੀ, ਸਾਰਿਆਂ ਨੇ ਬੈਸਟ ਵਿਸ਼ਿਜ਼ ਦਿੱਤੀਆਂ ਉਹਨਾਂ ਨੂੰ, ਹਨਾ, ਤੇ ਜਿਹੜੇ ਮਤਲਬ ਵੱਡੇ ਸੀਗੇ ਹਨਾ, ਬਲੇਸਿੰਗ ਦਿੱਤੀਆਂ ਉਹਨਾਂ ਨੇ, ਤੇ ਜਿਹੜੇ ਉਹਦੇ ਹਾਣ ਦੇ ਸੀ ਬਹੁਤ ਸਾਰਾ ਪਿਆਰ ਦਿੱਤਾ, ਜਿਹੜੇ ਮੇਰੇ ਹਾਣ ਦੇ ਸੀ ਸਾਰਿਆਂ ਨੇ ਬਹੁਤ ਜ਼ਿਆਦਾ ਬਲੇਸਿੰਗ ਦਿੱਤੀਆਂ, ਪਿਆਰ ਦਿੱਤਾ ਨਾ। ਸਾਰੇ ਭੈਣ ਭਰਾਵਾਂ ਦਾ ਦਿਲੋਂ ਸ਼ੁਕਰੀਆ। ਮੈਂ ਸੋਚਿਆ ਨਹੀਂ ਸੀਗਾ ਕਿ ਇੰਨੀਆਂ ਭੈਣਾਂ ਜਿਹੜੇ ਹੈਗੇ ਨੇ ਕਮੈਂਟ ਕਰਨਗੀਆਂ ਮੈਨੂੰ, ਹਨਾ। ਉਹ ਅਸੀਂ ਜਸਟ ਵੈਸੇ ਹੀ ਬੇਟੇ ਨੇ ਕਹਿਤਾ ਸੀਗਾ ਕਿ ਹਾਂਜੀ ਮੈਨੂੰ ਕਰਨਗੇ ਵਿਸ਼, ਪਰ ਸੱਚੀ ਭੈਣਾਂ ਨੇ ਸਾਡਾ ਦਿਲ ਜਿੱਤ ਲਿਆ ਇੱਕ ਤਰ੍ਹਾਂ ਨਾਲ ਨਾ, ਮੇਰੇ ਬੇਟੇ ਨੂੰ ਮਤਲਬ ਬਲੇਸਿੰਗ ਦੇ ਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਦਿਲੋਂ ਧੰਨਵਾਦ ਤੁਹਾਡਾ। ਤੇ ਅੱਜ ਆਪਾਂ ਚੱਲੇ ਸੀਗੇ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਵਾਸਤੇ, ਹਨਾ, ਤੇ ਭੈਣ ਨੇ ਸਮਾਨ ਲੈਣਾ ਸੀਗਾ ਆਪਣੇ ਲਈ। ਤੇ ਬਾਕੀ ਤੁਹਾਨੂੰ ਅਸੀਂ ਮਾਰਕੀਟ ਦੇ ਵਿੱਚ ਜਾ ਕੇ ਮਿਲਦੇ ਆਂ ਵੀ ਆਪਾਂ ਕੀ ਕੀ ਸਮਾਨ ਲੈਣੇ ਆਗੇ, ਤੇ ਨਾਲ ਨਾਲ ਜਿਹੜਾ ਹੈਗਾ ਮੈਂ ਤੁਹਾਨੂੰ ਪ੍ਰਾਈਸ ਦੱਸਦੀ ਰਹੂੰਗੀ। ਦੇਖੋ ਹਜੇ ਮੈਨੂੰ ਕੁਝ ਨਹੀਂ ਪਤਾ ਹੈਗਾ ਵੀ ਆਪਾਂ ਕੀ ਕੀ ਖਰੀਦਾਂਗੇ, ਜੋ ਵੀ ਖਰੀਦਦੇ ਰਵਾਂਗੇ ਤੇ ਨਾਲ ਨਾਲ ਆਪਾਂ ਉਹਦਾ ਤੁਹਾਨੂੰ ਪ੍ਰਾਈਸ ਦੱਸਦੇ ਰਵਾਂਗੇ, ਠੀਕ ਹੈ ਜੀ। ਚਲੋ ਆਪਾਂ ਮਿਲਦੇ ਆਂ ਮਾਰਕੀਟ ਦੇ ਵਿੱਚ ਜਾ ਕੇ। ਹੈਲੋ ਕਰ ਦੋ। ਚਲੋ ਚਲੋ ਚਲੋ, ਲੇਟ ਹੋ ਗਏ, ਲੇਟ ਹੋ ਗਏ। ਕੀ ਲਿਆਏਂਗਾ ਪੁੱਤ ਅੱਜ?
ਅੱਜ ਮੈਂ ਚੀਜ਼ੀ ਲਾਉਂਗਾ।
ਨਹੀਂ, ਕਲੀ ਚੀਜ਼ੀ ਨਹੀਂ, ਸੂਟ ਨਹੀਂ ਲਿਆਏਂਗਾ?
ਸੂਟ ਲੈ ਕੇ ਆਉਂਗਾ।
ਹਾਂ, ਡਰੈਸ ਲਿਆਏਂਗਾ ਕਿ ਸੂਟ ਲਿਆਏਂਗਾ ਪੰਜਾਬੀ?
ਮੈਂ ਜੁੱਤੀ ਵੀ ਲਾਉਂਗਾ ਔਰ ਸੂਟ ਵੀ ਲੈ ਕੇ ਆਉਂਗਾ।
ਅੱਛਾ ਅੱਛਾ, ਲੇਟ ਕਰਾਤੇ ਤੇ ਮੇਕਅਪ ਕਰ ਕਰਕੇ। ਹਰਸ਼ ਨਾਲੇ ਕਹਿੰਦਾ ਸੀ ਗੱਡੀ ਕੱਢੂੰਗਾ, ਕੱਢ ਲੈਂਦਾ ਉਦੋਂ ਤੱਕ ਪੁੱਤ। ਅੱਛਾ ਦੱਸ ਦਿਓ ਕੀ ਲਿਆਉਂਗੇ ਤੁਸੀਂ, ਕੀ ਲਿਆਉਂਗੇ ਅੱਜ?
ਅੱਜ ਮੈਂ ਸੂਟ ਲਿਆਉਂਗਾ ਔਰ ਜੁੱਤੀ।
ਤੁਹਾਨੂੰ ਨਾ ਇਹਦੀ ਗੱਲ ਦੱਸਦੇ ਆ, ਇਹਨੂੰ ਮੇਕਅਪ ਕਰਨ ਦਾ ਇੰਨਾ ਸ਼ੌਂਕ ਆ ਨਾ, ਆਪਦੇ ਨਾ ਥੱਪੜ ਮਾਰ ਕੇ ਗੱਲ੍ਹ ਲਾਲ ਕਰ ਲਈ। ਅਸੀਂ ਇਹਨੂੰ ਮੇਕਅਪ ਕਰਨ ਨਹੀਂ ਦੇ ਰਹੇ ਸੀਗੇ, ਕਹਿੰਦੀ ਮੈਂ ਤਾਂ ਲਾਲ ਕੀਤੀ ਹੈ ਗੱਲ੍ਹ, ਕਹਿੰਦੀ ਤੁਸੀਂ ਮੈਨੂੰ ਮੇਕਅਪ ਨਹੀਂ ਨਾ ਕਰਨ ਦੇ ਰਹੇ, ਕਹਿੰਦੀ ਮੇਰੇ ਗੱਲਾਂ ਲਾਲ ਹੋ ਜਾਣਗੀਆਂ। ਦੇਖ ਲਓ ਆਈਡੀਆ, ਦੇਖ ਲਓ ਇਹਦੇ, ਕਹਿੰਦੀ ਮੈਂ ਗੱਲਾਂ ਤਾਂ ਲਾਲ ਕਰ ਰਹੀ ਹਾਂ, ਤੁਸੀਂ ਮੈਨੂੰ ਮੇਕਅਪ ਨਹੀਂ ਕਰਨ ਦੇ ਰਹੇ। ਦੇਖਾ ਦੇਖੋ, ਥੱਪੜ ਮਾਰ ਕੇ ਕੀਤੀ ਗੱਲ ਲਾਲ, ਹਨਾ, ਦੇਖ ਲਓ ਇਹਦੇ ਆਈਡੀਆ। ਅੱਜ ਤਾਂ ਆਪਾਂ ਹੀ ਆ, ਨਾਨੀ ਨਹੀਂ ਜਾਂਦੀ ਅੱਜ। ਚਲੋ ਚਲੋ ਚਲੋ।
ਥੋੜਾ ਤਾਂ ਸੁੱਕੜਨਾ ਪੈਂਦਾ ਫਿਰ।
ਸਗੋਂ ਬਾਅਦ ਚੋਂ ਆਪਾਂ ਡੈਡੀ ਵਾਲੀ ਲੈ ਜਾ ਕਰਾਂਗੇ। ਹੁਣ ਚੱਲ ਹੁਣ ਸਿੱਖ ਲੈ ਅੱਜ ਬਾਜ਼ਾਰ 'ਚ, ਜੇ ਬਾਅਦ ਚੋਂ ਲੋੜ ਵੀ ਪਈ ਮਾਸੀ ਉਹਨਾਂ ਨੂੰ।
ਵੀਰ ਜੀ ਨੂੰ ਤਾਂ ਆਂਦੀ ਸੀ।
ਲੈ ਜਾ, ਉਹ ਤਾਂ ਲੈ ਜਾਇਆ ਕਰਾਂਗੇ।
ਉਹ
ਆ ਕੀ ਲਾਇਆ, ਕਿੰਨੇ ਉਹ ਕਰਨੇ, ਗਲੌਸ ਲਾਇਆ ਕਿ ਤੇਲ ਲਾ ਲਈ?
Lip gloss. Lip gloss.
ਦੇਖ ਲੈ ਜੱਸੀ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਚਾਵਲਾ ਬੂਟ ਹਾਊਸ ਵਾਲਿਆਂ ਦੇ। ਇਹ ਕਰੀਮਪੁਰੇ ਦੇ ਵਿੱਚ ਪੈ ਜਾਂਦੀ ਹੈਗੀ ਸ਼ਾਪ, ਇਹ ਮੇਨ ਸ਼ਾਪ ਹੈ ਇਹਨਾਂ ਦੀ। ਤੁਸੀਂ ਕਿਸੇ ਤੋਂ ਵੀ ਪੁੱਛੋਗੇ ਚਾਵਲਾ ਬੂਟ ਹਾਊਸ ਕਰੀਮਪੁਰਾ ਮਾਰਕੀਟ ਦੇ ਵਿੱਚ, ਠੀਕ ਹੈ। ਇੱਥੇ ਜਿਹੜੀਆਂ ਹੈਗੀਆਂ ਜੁੱਤੀਆਂ ਉਹ ਸੇਲ ਦੇ ਵਿੱਚ ਲੱਗੀਆਂ ਹੀ ਰਹਿੰਦੀਆਂ ਨੇ। ਚਲੋ ਤੁਹਾਨੂੰ collection ਦਿਖਾਉਣੇ ਆ ਜੁੱਤੀਆਂ ਦੀ, ਠੀਕ ਹੈ।
ਹਾਂ।
ਇਦਾਂ ਸ਼ੇਪ ਲੈਣੀ ਹੈ ਪੈਰ ਦੀ। ਜਿੰਨਾ ਪਾਓਗੇ 10 ਮਿੰਟ ਬਾਅਦ ਇਹਨੇ ਲੂਜ਼ ਹੋਣਾ। ਆਹ ਦੇਖੋ ਨਾ, ਇਹ ਆਹ ਦੇਖੋ ਦੀਦੀ, ਇਹਨੇ ਏਦਾਂ ਸ਼ੇਪ ਲੈਣੀ ਹੈ। ਆਹ ਦੇਖਿਓ।
ਤਾਂ ਹਰਸ਼, ਮੇਰਾ ਸਾਈਜ਼ ਨਹੀਂ, ਡਿਜ਼ਾਈਨ ਸਾਰੇ ਸੋਹਣੇ ਨੇ। ਆ ਦੇਖੀ।
ਆਉਣਾ ਨਹੀਂ, ਪਾਉਣਾ ਨਹੀਂ, ਪੰਜਾ ਛੋਟਾ ਹੋਊਗਾ।
ਹਾਂ, ਪੰਜੇ ਹੀ ਨਹੀਂ ਆ ਰਹੇ ਮੇਰੇ। ਇਹ ਵੀ ਛੋਟਾ ਹੈ ਨਾ, ਉਹਦਾ ਸੋਹਣਾ ਨਾ, ਉਹ ਉੱਚਾ ਜ਼ਿਆਦਾ ਹੈ ਨਾ ਉਸ, ਪਰ ਉਹਦਾ ਸੋਹਣਾ ਨਾ।
ਸੋਹਣਾ ਹੈ।
ਫੰਕਸ਼ਨੇਬਲ ਹੈ, ਪਲੇਟਫਾਰਮ ਹੈ ਦੀਦੀ, ਚੱਲਣ ਚ ਨਹੀਂ ਟ੍ਰੇਡ ਨਹੀਂ ਕਰੇਗਾ।
ਹਾਂ, ਆ ਤਾਂ ਹੁੰਦਾ ਹੀ ਆ। ਦੇਖੀ
ਇਧਰੋਂ ਵਾੜਿਓ ਭਾਜੀ ਇੱਕ ਮਿੰਟ।
ਹਾਂ, ਵਧੀਆ ਹੈ ਨਾ ਸਾਰਾ ਨਾ।
ਆਹ ਸੋਹਣੇ ਆ।
ਇਹ ਆ ਗਿਆ ਮੈਨੂੰ ਸਾਈਜ਼
ਹਾਂ, ਸਾਈਜ਼ ਤਾਂ ਠੀਕ ਹੈ।
ਇੱਕ ਆ ਥੋੜਾ ਜਿਹਾ ਉਹ ਲੱਗਦਾ ਹੈ ਨਾ।
ਨਹੀਂ, ਇਹਦੇ ਨਾਲ ਦੀਦੀ ਉਹ ਜ਼ਿਆਦਾ ਵਧੀਆ ਜੇ। ਇਹਦਾ ਹਾਰਡ ਸੋਲ ਹੈ, ਉਹ ਸੌਫਟ ਸੋਲ ਹੈ।
ਪਰ ਇਹ ਕਿੰਨਾ
ਉੱਪਰ ਲੱਗਿਆ ਟੈਗ।
ਇਹਦਾ ਮੈਚਿੰਗ ਹੋ ਸਕਦੀ ਹੈ ਨਾ। ਇਹ ਥੋੜੇ ਨੈਰੋ ਉਹਦੇ ਚ ਨੇ ਨਾ, ਮੇਰਾ ਸਾਈਜ਼ ਨਹੀਂ ਹੁੰਦਾ।
ਨਹੀਂ, ਉਹ ਮੈਨੂੰ ਪਸੰਦ ਹੀ ਨਹੀਂ ਹੈਗੀ, ਇਹ ਮੇਰੀ ਆਦਤ ਨਹੀਂ ਹੈਗੀ, ਮਤਲਬ ਵਾਕਈ ਉਹ ਵੀ ਟਾਈਮ ਵੇਸਟ ਕਰਾਂ ਨਾ। ਦੇਖੋ, ਇਹ ਵੀ ਸੋਹਣਾ ਲੱਗ ਰਿਹਾ।
ਹੁਣ ਆਏ ਲੱਗਦਾ ਇਹਦੇ ਵੀ ਸੋਹਣਾ ਲੱਗਦਾ।
ਦੋਨੇ ਸਮਾਰਟ ਹੈਗੇ ਨੇ
ਹਾਂ,
ਮੰਮੀ ਨੇ ਆਹ ਜ਼ਿਆਦਾ ਸੋਹਣਾ ਲੱਗਦਾ ਨਾ।
ਜੀ।
ਫਿਰ ਆਹ ਲੈ ਲਾ। ਤੇਰੇ ਭਾਜੀ ਵੀ ਕਹਿੰਦੇ ਸੀ ਆਹ ਦੇਖ ਲਾ। ਮੈਨੂੰ ਉਹਦੀ ਫਿਟਿੰਗ ਥੋੜੀ ਜਿਹੀ ਹੋਰ ਤਰ੍ਹਾਂ ਲੱਗੀ।
ਆਹ ਦੇ ਦੋ।
ਸਾਈਜ਼ ਸੇਮ ਹੈ।
ਇੱਕੋ ਹੀ ਸਾਈਜ਼ ਆ
ਦੇਖਾਂ,
ਚਲ ਜੇ
ਦੀਦੀ, ਇੱਕੋ ਹੀ ਚੀਜ਼
ਤੁਰ ਕੇ
ਲੱਗੇ ਫਿਰ।
ਹੈ।
ਦੇਖ ਲੈ, ਤੁਰ ਕੇ ਦੇਖ ਲੈ ਇੱਕ ਵਾਰ।
ਬਸ ਇਹਦੇ ਤੇ ਦੀਦੀ ਪੱਟੀ ਹੈਗੀ ਆ, ਇਹ ਵਾਲੀ, ਉਹਦੇ ਤੇ ਪੱਟੀ ਹੈ ਨਹੀਂ।
ਇਹ ਲੈ ਲਾ ਫਿਰ।
ਰੰਗ ਤਾਂ ਦੋਨੇ ਹੀ ਸੋਹਣੇ ਨੇ।
40 ਵੈਸੇ ਦੀਦੀ ਆਣਾ ਨਹੀਂ ਤੇ ਕਹਿੰਦਾ ਮੈਂ ਸੌਕਸ ਵੀ ਪਾਣੀ ਹੈ।
ਨਹੀਂ ਨਹੀਂ, ਸੌਫਟ।
ਚੱਲ ਇਹਦਾ ਬੱਕਲ ਜਿਹਾ ਵੀ ਸੋਹਣਾ ਵਾਈਟ ਦਾ, ਉਹ ਲੈ ਲੈ ਫਿਰ।
ਕੋਈ ਗੱਲ ਨਹੀਂ, ਦੇਖ ਲਓ।
ਥੋੜੀ ਜਿਹੀ ਲੱਗਦਾ ਜਿਵੇਂ ਲੂਜ਼ ਹੁੰਦਾ।
ਲੂਜ਼ ਨਹੀਂ ਹੈ ਨਾ, ਪਤਾ ਕੀ ਕੁਸ਼ਨ ਕਰਕੇ ਲੱਗਦਾ ਹੈਗਾ। ਦੇਖੋ, ਹੁੰਦਾ ਤੁਹਾਨੂੰ ਪੈਰ ਦੋਨੇ ਡਿਫਰੈਂਟ ਡਿਫਰੈਂਟ ਨੇ ਜੀ,
ਦੋਨੇ ਹੀ ਸੋਹਣੇ ਲੱਗਦੇ ਸੀ ਰਾਜੂ, ਜੋ ਦੋਨੇ ਹੀ ਜਚੇ ਮੈਨੂੰ ਤਾਂ,
ਦੋਨੇ ਡਿਫਰੈਂਟ ਹੈਗੇ ਨੇ ਨਾ। ਉਹ ਕੁਝ ਹੋਰ ਸਟਾਈਲ, ਉਹ ਕੁਝ ਹੋਰ ਸਟਾਈਲ ਹੈ ਜੀ, ਉਹ ਕੁਝ ਹੋਰ ਸਟਾਈਲ ਹੈ ਜੀ।
ਦੋਨੇ ਹੀ ਜਚੇ। ਫਿਰ ਯਾਰ ਭਾਈ ਦੇਖਿਆ ਭਾਈ ਰਾਜੂ, ਆਪਦੀ ਆਪਦੀ ਮੰਡ ਹੁੰਦੀ ਆ। ਮੈਨੂੰ ਤਾਂ ਬਰਾਊਨ ਵਧੀਆ ਲੱਗੇ, ਬਾਕੀ ਤੂੰ ਦੇਖ ਲਾ।
ਬਰਾਊਨ ਲੈ ਲਾ ਫਿਰ।
ਮੈਨੂੰ ਤਾਂ ਬਰਾਊਨ ਵਧੀਆ ਲੱਗੇ।
ਤੁਸੀਂ ਦੇਖ ਲਓ, ਜਿਹੜੀ ਇਹਨਾਂ ਕੋਲ ਵੈਰਾਈਟੀ ਸੀਗੀ ਉਹ ਅਨਲਿਮਟਿਡ ਪਈ ਸੀਗੀ ਤੇ ਇੱਧਰ ਪੰਜਾਬੀ ਜੁੱਤੀਆਂ ਲੱਗੀਆਂ ਹੋਈਆਂ ਸੀ ਇਹਨਾਂ ਕੋਲ, ਹਨਾ। ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਸੀਗੀ, ਤੁਸੀਂ ਜਿਸ ਤਰ੍ਹਾਂ ਦੀ ਵੀ ਜੁੱਤੀ ਲੈਣੀ ਹੋਵੇ ਇੱਥੋਂ ਲੈ ਸਕਦੇ ਹੋ। ਮੈਂ ਤੁਹਾਨੂੰ ਪਿੱਛੇ ਵੀ ਦਿਖਾਇਆ ਵੀਡੀਓ ਦੇ ਵਿੱਚ, ਇਹਨਾਂ ਕੋਲ ਸੇਲ ਵਾਲੀਆਂ ਵੀ ਹੈਗੀਆਂ ਸੀ ਜਿਹੜੀਆਂ ਕਿ 395, 495 ਔਰ 595 ਦੇ ਵਿੱਚ ਲੱਗੀਆਂ ਹੋਈਆਂ ਸੀ ਤੇ ਇਹ ਜਿਹੜੇ ਹੈਗੇ ਸੀ ਇਹਨਾਂ ਕੋਲੇ ਫਰੈਸ਼ ਸੀਗਾ ਮਾਲ ਸਾਰਾ, ਹਨਾ। ਤੇ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਜਿਹੜੀ ਹੈਗੀ ਇਹਨਾਂ ਕੋਲ ਇੱਕ ਤੋਂ ਇੱਕ ਪਈ ਸੀਗੀ ਤੇ ਤੁਸੀਂ ਇੱਥੇ ਆ ਸਕਦੇ ਹੋ। ਆਪਾਂ ਇਹਦਾ ਨਾਮ ਜਿਹੜਾ ਹੈਗਾ ਤੁਹਾਨੂੰ ਮੈਂ ਦੱਸ ਦਿੰਨੀ ਆ, ਇਹ ਹੈਗਾ ਜੀ ਚਾਵਲਾ ਬੂਟ ਹਾਊਸ ਕਰੀਮਪੁਰੇ ਦੇ ਵਿੱਚ, ਠੀਕ ਹੈ। ਚਾਵਲਾ ਬੂਟ ਹਾਊਸ ਕਰੀਮਪੁਰੇ ਦੇ ਵਿੱਚ ਆ ਕੇ ਤੁਸੀਂ ਕਿਸੇ ਨੂੰ ਵੀ ਪੁੱਛੋਗੇ, ਇਹ ਮੇਨ ਆ, ਤੁਹਾਨੂੰ ਆਸਾਨੀ ਦੇ ਨਾਲ ਲੱਭ ਜੂਗਾ, ਠੀਕ ਹੈ। ਇੱਥੋਂ ਤੁਸੀਂ ਜਿਹੜੇ ਹੈਗੇ ਸੇਲ ਦੇ ਵਿੱਚੋਂ ਵੀ ਲੈ ਸਕਦੇ ਹੋ ਔਰ ਤੁਸੀਂ ਲੈ ਸਕਦੇ ਹੋ ਫਰੈਸ਼ ਦੇ ਵਿੱਚ ਵੀ, ਠੀਕ ਹੈ। ਇਹ ਕਰੀਮਪੁਰਾ ਮਾਰਕੀਟ ਪੈ ਜਾਂਦੀ ਹੈ ਲੁਧਿਆਣੇ ਦੇ ਵਿੱਚ। ਤੇ ਹੁਣ ਆਪਾਂ ਪਰਸ ਵਾਲੀ ਦੁਕਾਨ ਤੇ ਆ ਗਏ ਸੀਗੇ। ਇੱਥੇ ਆਪਾਂ ਤੁਹਾਨੂੰ ਪਰਸ ਦੀ collection ਦਿਖਾਵਾਂਗੇ ਕਿਉਂਕਿ ਮੈਨੂੰ ਕਾਫੀ ਭੈਣਾਂ ਨੇ ਰਿਕੁਐਸਟ ਵੀ ਕੀਤੀ ਸੀ ਕਿ ਦੀਦੀ ਪਰਸ ਦੀ collection ਦੱਸੋ ਕਿੱਥੋਂ ਵਧੀਆ ਮਿਲ ਜੂਗੀ, ਠੀਕ ਹੈ ਜੀ। ਤੇ ਆਪਾਂ ਇਹ ਕਰੀਮਪੁਰਾ ਮਾਰਕੀਟ ਦੇ ਵਿੱਚ ਹੀ ਆ, ਇਹ ਵੀ ਕਰੀਮਪੁਰਾ ਮਾਰਕੀਟ ਦੇ ਵਿੱਚ ਹੀ ਪੈ ਜਾਂਦੀ ਆ ਕਾਲਰਾ ਕਲੈਕਸ਼ਨ, ਠੀਕ ਹੈ। ਅੱਗੇ ਮੈਂ ਤੁਹਾਨੂੰ ਇਹਨਾਂ ਦੀ ਜਿਹੜੀ ਸ਼ਾਪ ਹੈਗੀ ਉਹ ਮੈਂਸ਼ਨ ਕਰਦੀ ਆ, ਤੁਸੀਂ ਇਹਨਾਂ ਦੀ collection ਦੇਖ ਲਓ ਕਿੱਦਾਂ ਦੀ ਹੈ।
ਦੇਖੀ ਕਿਹੜਾ ਹਰਸ਼, ਹਰਸ਼।
ਰਾਜੂ, ਆ ਚੱਕ ਕੇ ਦਿਖਾਈ ਮਾੜਾ ਜਿਹਾ, ਪਰਪਲ ਜਿਹਾ ਦੇਖੀ ਮੈਨੂੰ ਤਾਂ ਸੋਹਣਾ ਲੱਗਿਆ।
ਹਰਸ਼, ਕਿਹੜਾ ਸੋਹਣਾ ਲੱਗਦਾ? ਆਹੀ ਸੋਹਣਾ ਲੱਗ ਰਿਹਾ ਨਾ, I think so.
ਹਾਂ ਹਾਂ, ਉਹਦੇ ਨਾਲ ਤਾਂ ਆਹੀ ਠੀਕ ਲੱਗ ਰਿਹਾ ਤੂੰ।
ਸ਼ਾਈਨਿੰਗ ਦਾ ਮੈਟ
ਫਿਰ
ਉਧਰ ਘੁਮਾ ਦੋ ਨਾ ਪਿੱਛੇ।
ਇੱਕ ਮਿੰਟ,
ਤੇ ਤੁਸੀਂ ਦੇਖ ਸਕਦੇ ਇਹਨਾਂ ਕੋਲ ਜਿਹੜੀ ਵੈਰਾਈਟੀ ਹੈਗੀ ਉਹ ਅਨਲਿਮਟਿਡ ਪਈ ਸੀਗੀ। ਹਰ ਕਲਰ ਦੇ ਵਿੱਚ ਤੁਹਾਨੂੰ ਮਿਲ ਜੂਗਾ, ਹਰ ਤਰ੍ਹਾਂ ਦੀ, ਮਤਲਬ ਲੈਦਰ ਦੇ ਵਿੱਚ, ਹਨਾ, ਜਿਸ ਤਰ੍ਹਾਂ ਦਾ ਵੀ ਤੁਹਾਨੂੰ ਚਾਹੀਦਾ ਮਿਲ ਜੂਗਾ ਇੱਥੋਂ ਪਰਸ। ਤੇ ਸ਼ਲਿੰਗ ਬੈਗ ਵੀ ਮਿਲ ਜੂਗਾ ਔਰ ਜਿਹੜਾ ਹੈਂਡ ਬੈਗ ਹੁੰਦਾ ਉਹ ਵੀ ਮਿਲ ਜੂਗਾ ਵੱਡੇ ਸਾਈਜ਼ ਦੇ ਵਿੱਚ, ਠੀਕ ਹੈ। ਇਹਨਾਂ ਦਾ ਸ਼ੋਰੂਮ ਜਿਹੜਾ ਹੈਗਾ ਉਹ ਕਾਫੀ ਵੱਡਾ ਸੀਗਾ ਤੇ ਤੁਸੀਂ ਇੱਥੇ ਆ ਸਕਦੇ ਹੋ। ਕਾਲਰਾ ਕਲੈਕਸ਼ਨ ਹੈਗੀ ਆ। ਅੱਗੇ ਮੈਂ ਤੁਹਾਨੂੰ ਓਨਰ ਨਾਲ ਗੱਲ ਵੀ ਕਰਾਉਣੀ ਆ ਵੀ ਕਿੱਥੇ ਇਹਨਾਂ ਦੀ ਜਿਹੜੀ ਪ੍ਰਾਈਸ ਹੈਗਾ ਕਿੱਥੋਂ ਸਟਾਰਟ ਹੁੰਦਾ ਔਰ ਮਤਲਬ ਲਾਸਟ ਜਿਹੜਾ ਹੈਗਾ ਕਿੱਥੇ ਤੱਕ ਹੈਗਾ ਇਹਨਾਂ ਦਾ ਪ੍ਰਾਈਸ, ਠੀਕ ਹੈ, ਸ਼ਲਿੰਗ ਬੈਗ ਦਾ ਔਰ ਹੈਂਡ ਬੈਗ ਦਾ।
ਸਾਈਡ ਤੋਂ ਜਾ। ਸ਼ਾਪ ਦਾ ਨੇਮ ਕੀ ਹੈ ਇਹਨਾਂ ਦਾ? ਤੁਹਾਡੀ ਸ਼ਾਪ ਦਾ ਨੇਮ ਕੀ ਹੈ?
ਕਾਲੜਾ ਕਲੈਕਸ਼ਨ।
ਕਾਲੜਾ ਕਲੈਕਸ਼ਨ। ਇਹ ਕਰੀਮਪੁਰਾ ਹੈ ਇਹ, ਹਨਾ? ਅੱਛਾ, ਇਹ ਸਾਰੇ ਸੇਮ ਬ੍ਰਾਂਡ ਦੇ ਆ ਕਿ ਅਲੱਗ-ਅਲੱਗ?
ਸਾਰੇ ਅਲੱਗ-ਅਲੱਗ ਹੈ, ਅਲੱਗ-ਅਲੱਗ ਪ੍ਰਾਈਸ ਹੈ ਸਾਰਿਆਂ ਦਾ। ਜਿਵੇਂ 650 ਤੋਂ ਸਟਾਰਟਿੰਗ ਹੈ ਆਪਣੀ, ਲਾਈਕ 550 ਤੋਂ ਵੀ ਕਹਿ ਸਕਦੇ ਹਾਂ, ਤੇ ਲਾਸਟ 1450 ਤੱਕ।
550 ਤੋਂ ਸਟਾਰਟਿੰਗ ਆ।
1450 ਲਾਸਟ ਹੈ ਜੀ, ਪ੍ਰੋਪਰ branded ਦੇ।
ਅੱਛਾ,
ਕਲਰ ਤੁਹਾਨੂੰ ਸਾਰੇ ਤੋਂ ਸਾਰੇ ਅਵੇਲੇਬਲ ਮਿਲਣਗੇ।
ਇਹ ਇਸ ਤੋਂ ਅਪ ਰੇਂਜ ਕਿਹੜੀ ਆ?
ਇਸ ਤੋਂ ਅਪਰ ਰੇਂਜ ਲਾਈਕ 1450 ਸਲਿੰਗ ਚ ਲਾਸਟ ਹੈ। ਜੇ ਅਪਰ ਰੇਂਜ ਉਹਨਾਂ ਚ ਕਹੋਗੇ ਵੱਡੇ ਪਰਸਾਂ ਚ, ਤੇ ਉਹ 2200 ਲਾਸਟ ਹੋ।
ਅੱਛਾ, 2200 ਚ ਵੱਡਿਆਂ ਚ 2200 ਲਾਸਟ ਹੈ ਔਰ ਇਹਦੇ ਵਿੱਚ 1400, 1450 ਸਲਿੰਗ ਬੈਗ ਦੇ ਵਿੱਚ ਹੈ ਨਾ?
1450। ਪ੍ਰੋਪਰ ਬ੍ਰਾਂਡ ਦੇ।
ਅੱਛਾ, ਠੀਕ ਹੈ। ਸੋਹਣੇ ਆ ਨਾ ਸਾਰੇ ਪਰਸ। ਇਹਨਾਂ ਚ ਦੇਖਿਓ ਇੱਕ ਮਿੰਟ, ਆ ਠੀਕ ਲੱਗਦਾ ਸੀ। ਮੈਂ ਰਾਜੂ ਨੂੰ ਆ ਕਿਹਾ ਸੀ ਕਿ ਨਹੀਂ? ਦੇਖੋ, ਦਿਖਾਈ। ਸੋਹਣਾ ਲੱਗਦਾ। ਕਿੰਨੇ ਦਾ ਇਹ?
1400 ਕਿਹਾ ਮੈंने, 1400।
1400। ਹਾਂ, ਇੰਨੇ ਕੁ ਦਾ ਤਾਂ ਹੈਗਾ ਹੀ ਆ।
ਵੀਡੀਓ ਨੂੰ ਰੋਕ ਕੇ ਤੁਸੀਂ ਇਹਨਾਂ ਦਾ ਨੰਬਰ ਜਿਹੜਾ ਹੈਗਾ ਉਹ ਨੋਟ ਕਰ ਸਕਦੇ ਹੋ ਤੇ ਤੁਸੀਂ ਇੱਥੇ ਜਾ ਸਕਦੇ ਹੋ, ਠੀਕ ਹੈ ਜੀ। ਇਹ ਕਰੀਮਪੁਰਾ ਮਾਰਕੀਟ ਦੇ ਵਿੱਚ ਹੀ ਪੈ ਜਾਂਦੀ ਹੈ, ਜਿੱਥੋਂ ਵੀ ਆਪਾਂ ਜਿਹੜੀ ਵੀ ਆਪਾਂ ਸ਼ਾਪਿੰਗ ਕੀਤੀ ਸਾਰੀ ਕਰੀਮਪੁਰਾ ਮਾਰਕੀਟ ਦੇ ਵਿੱਚੋਂ ਹੀ ਕੀਤੀ ਆ।
ਦੇਖੀ ਕਿੰਨਾ ਪਿਆਰਾ ਜਸਲੀਨ, ਤਾਂ ਮੈਚਿੰਗ ਸਲਵਾਰ ਲੈ ਲੈ ਪੁੱਤ ਤੂੰ।
ਤੇ ਹੁਣ ਭਾਣਜੀ ਲਈ ਸੂਟ ਲੈਣੇ ਸੀਗੇ ਆਪਾਂ ਨੇ ਤੇ ਆਪਾਂ ਸ਼ਾਪ ਤੇ ਚਲੇ ਗਏ ਸੀਗੇ।
ਕਿੰਨੇ ਦਾ ਬਣੂਗਾ ਇਹ ਸੂਟ? ਜਸਲੀਨ ਪੁੱਤ, ਤੂੰ ਕਿਹੜਾ ਇੱਕ ਨਾਲ ਸਰ ਜੂ?
ਇਹ ਜਿਹੜੇ ਸੂਟ ਸੀਗੇ ਇਹ ਕਾਫੀ ਕੋਸਟਲੀ ਸੀਗੇ, ਕਿਉਂਕਿ ਇਹਨਾਂ ਦਾ ਦੇਖੋ ਫੈਬਰਿਕ ਜਿਹੜਾ ਹੈਗਾ ਸੀਗਾ ਉਹ ਕਾਫੀ ਵਧੀਆ ਸੀਗਾ ਹਨਾ, ਤੇ ਸਾਰੇ ਸੂਟ ਦੇ ਉੱਪਰ ਇੱਦਾਂ ਕਢਾਈ ਹੋਈ ਹੋਈ ਸੀਗੀ।
ਕਢਾਈ ਵੀ ਦੇਖ ਲੈ। ਕਿੰਨੇ ਦਾ ਬਣੇਗਾ ਸੂਟ?
ਤੇ ਇਹ ਸੂਟ ਜਿਹੜਾ ਹੈਗਾ ਸੀ ਉਹ ਆਪਾਂ ਨੂੰ ਕਹਿੰਦੇ ਸੀ ਇਹ 2500-2600 ਦੇ ਵਿੱਚ ਬਣ ਜੂਗਾ ਤੁਹਾਡਾ ਸੂਟ ਜਿਹੜਾ ਹੈਗਾ।
अगर ये प्लेन सलवार मैच करनी हो तो
ਤੇ ਜਿਹੜਾ ਆਪਾਂ ਭਾਣਜੀ ਦੇ ਲਈ ਲਿਆ ਸੂਟ ਉਹ ਵੀ ਜਿਹੜਾ ਹੈਗਾ ਸੀ ਫੈਬਰਿਕ ਜਿੰਮੀ ਚੂ ਨਵਾਂ ਕੱਪੜਾ ਆਇਆ ਉਹਦੇ ਵਿੱਚ ਲਿਆ ਸੀਗਾ।
प्लेन सलवार के साथ बनेगा, फिर तो बहुत महंगा बनेगा ये।
ਦੇਖੋ ਹਰ ਤਰ੍ਹਾਂ ਦਾ ਜਿਹੜਾ ਫੈਬਰਿਕ ਹੁੰਦਾ ਗਾ ਉਹਦਾ ਪ੍ਰਾਈਸ ਵੀ ਅਲੱਗ-ਅਲੱਗ ਹੁੰਦਾ ਹਨਾ।
नहीं, शर्ट पीस कितने का बनेगा सिर्फ?
ਹੁਣ ਜਿਵੇਂ ਇਹ ਸੂਟ ਸੀਗਾ ਉਹ ਕਹਿੰਦੇ ਸੀ 2500-2600 ਦੇ ਵਿੱਚ ਜਿਹੜਾ ਹੈਗਾ ਤੁਹਾਡਾ ਸੂਟ ਇਹ ਰੈਡੀ ਹੋ ਜਾਊਗਾ ਹਨਾ।
2.5 मीटर का।
ਤੇ ਬਾਕੀ ਦੇਖੋ ਫੈਬਰਿਕ ਦਾ ਵੀ ਫਰਕ ਹੁੰਦਾ ਹਨਾ, ਜੇ ਫੈਬਰਿਕ ਥੋੜ੍ਹਾ ਜਿਹਾ ਘੱਟ ਵਧੀਆ ਹੋਵੇ ਤਾਂ ਪ੍ਰਾਈਸ ਵੀ ਉਸ ਹਿਸਾਬ ਦਾ ਹੁੰਦਾ, ਔਰ ਫੈਬਰਿਕ ਜੇ ਜ਼ਿਆਦਾ ਵਧੀਆ ਹੋਵੇ ਤਾਂ ਉਹਦਾ ਪ੍ਰਾਈਸ ਵੀ ਫਿਰ ਉਸ ਹਿਸਾਬ ਦਾ ਹੀ ਹੁੰਦਾ ਹੈਗਾ ਹਨਾ। ਤੇ ਜਿਹੜੀ ਹੁਣ ਮੈਂ ਵਰਾਇਟੀ ਹੈਗੀ ਤੁਸੀਂ ਦੇਖ ਲਓ। ਤੇ ਇੱਕ ਆਹ ਨਵੀਂ ਨਵੀਂ ਕਲੈਕਸ਼ਨ ਆਈ ਹੈ ਇਹਨਾਂ ਕੋਲ ਹਨਾ, ਤੇ ਇਹ ਵੀ ਜਿਹੜਾ ਹੈਗਾ ਸੂਟ ਕਾਫੀ ਵਧੀਆ ਬਣਦਾ।
ਬੱਚੇ, ਇਹਦਾ ਤਾਂ ਸੂਟ ਬਣ ਜੂਗਾ ਪੁੱਤ, ਕਲਰ ਵੀ ਸੋਹਣਾ ਇਹ। ਦੇਖੀ ਉਹ ਬਣਿਆ ਹੋਇਆ ਆਹ ਦੇਖ ਲੈ, ਪ੍ਰਿੰਟ ਦੇਖ ਜੈਸੇ
ਇਹਦੇ ਉੱਪਰ ਜਿਹੜਾ ਜੈਪੁਰੀ ਜਿਹਾ ਹੈਗਾ ਪ੍ਰਿੰਟ ਹੋਇਆ ਹੋਇਆ। ਇਹ ਜਿਹੜਾ ਸੂਟ ਹੈਗਾ ਸੀ ਉਹ ਕਹਿੰਦੇ ਸੀ ਇਹ 3000 3200 ਦੀ ਰੇਂਜ ਦੇ ਵਿੱਚ ਜਿਹੜਾ ਹੈਗਾ ਸੂਟ ਤੁਹਾਨੂੰ ਬਣ ਜੂਗਾ ਪਲੇਨ ਸਲਵਾਰ ਦੇ ਨਾਲ, ਠੀਕ ਹੈ ਜੀ।
ਜਿੱਦਾਂ ਉਹ ਨਾ ਹੁੰਦੇ ਨਾ ਪੂਰੇ ਜੈਪੁਰੀ ਸਟਾਈਲ ਚ ਆ ਗਿਆ ਇਹ।
ਤੇ ਦੇਖੋ ਤੁਸੀਂ ਵਰਕ ਵੀ ਦੇਖ ਸਕਦੇ ਹੋ ਤੇ ਕਿੰਨਾ ਪਿਆਰਾ ਹੋਇਆ ਹੋਇਆ ਹੈਗਾ।
ਇਹਦੇ ਵਿੱਚ ਕਲਰ ਵੀ ਹੋਰ ਹੋਣਗੇ ਨਾ।
ਬਾਕੀ ਦੇਖੋ ਹਰੇਕ ਚੀਜ਼ ਦਾ ਪ੍ਰਾਈਸ ਵੀ ਉਹਦੇ ਮਤਲਬ ਫੈਬਰਿਕ ਤੇ ਹੀ ਡਿਪੈਂਡ ਕਰਦਾ ਹੁੰਦਾ ਹਨਾ, ਜਿੰਨਾ ਵਧੀਆ ਫੈਬਰਿਕ ਹੁੰਦਾ ਉਹਦਾ ਪ੍ਰਾਈਸ ਵੀ ਫਿਰ ਉਸ ਹਿਸਾਬ ਨਾਲ ਹੀ ਹੁੰਦਾ ਹਨਾ।
ਨਹੀਂ, ਮੈਨੂੰ ਆ ਜ਼ਿਆਦਾ ਸੋਹਣਾ ਲੱਗਿਆ ਹਰਾ ਤੈਨੂੰ। ਕਿੰਨਾ ਪਿਆਰਾ ਨਾ।
ਇਹ ਜਿਹੜਾ ਫੈਬਰਿਕ ਸੀਗਾ ਬਹੁਤ ਵਧੀਆ ਸੀਗਾ ਇਹਨਾਂ ਕੋਲ, ਇਹ ਪਾਰਟੀ ਵੇਅਰ ਲੁੱਕ ਦੇ ਵਿੱਚ ਵਧੀਆ ਸੂਟ ਬਣ ਜਾਣੇ ਸੀਗੇ। ਤੇ ਤੁਸੀਂ ਇੱਕ ਆਹ ਮਹਿੰਦੀ ਕਲਰ ਦੇ ਵਿੱਚ ਦੇਖ ਸਕਦੇ ਹੋਗੇ, ਇਹ ਭਾਣਜੀ ਨੂੰ ਪਸੰਦ ਆ ਗਿਆ ਸੀਗਾ ਸੂਟ।
ਇਹ ਕਿਤਨੇ ਕਾ ਬਣੇਗਾ?
ਤੇ ਇਹ ਜਿਹੜਾ ਸੂਟ ਸੀਗਾ ਉਹ ਕਹਿੰਦਾ ਸੀ 2000 ਦੀ ਰੇਂਜ ਦੇ ਵਿੱਚ ਤੁਹਾਡਾ ਬਣ ਜੂਗਾ।
ਇਹ ਕਪੜਾ ਕਿਹੜਾ ਹੈ?
ਇਹ ਕੱਪੜਾ ਜਿਹੜਾ ਨਵਾਂ ਆਇਆ ਜਿੰਮੀ ਚੂ, ਇਹ ਉਹਦੇ ਵਿੱਚ ਸੀਗਾ, ਠੀਕ ਹੈ।
ਕਪੜਾ ਕਿਹੜਾ ਹੈ? ਜਿੰਮੀ ਚੋ।
ਤੇ ਇਹਦੇ ਉੱਪਰ ਹੈਂਡ ਵਰਕ ਹੋਇਆ ਹੋਇਆ ਸੀਗਾ, ਦਬਕੇ ਦਾ ਵਰਕ ਹੋਇਆ ਹੋਇਆ ਸੀ ਸਾਰਾ,
इसके कलर मिल जाएंगे आपको और भी।
ਠੀਕ ਹੈ ਜੀ। ਤੇ ਇਹਦਾ ਜਿਹੜਾ ਕਲਰ ਸੀਗਾ ਉਹ ਬਹੁਤ ਪਿਆਰਾ ਲੱਗਿਆ। ਤੇ ਇੱਕ ਤੁਸੀਂ ਆਹ ਦੇਖ ਸਕਦੇ ਹੋਗੇ, ਤੇ ਇੱਕ ਆਹ ਫਰੋਜੀ ਮੋਰ ਪੰਖੀਆ ਜਿਹਾ ਕਲਰ ਸੀਗਾ, ਇਹ ਵੀ ਜਿੰਮੀ ਚੂ ਦੇ ਵਿੱਚ ਸੀਗਾ। ਤੇ ਜਿਹੜਾ ਵਰਕ ਸੀ ਕਾਫੀ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ ਸੀਗਾ। ਪ੍ਰਾਈਸ ਵੀ ਇਹਦਾ ਜੈਨੂਅਨ ਹੀ ਲੱਗ ਰਿਹਾ ਸੀਗਾ ਇੰਨਾ। ਹੁਣ ਇਹ ਕਹਿ ਰਹੇ ਸੀ 2000 ਦੀ ਰੇਂਜ ਦੇ ਵਿੱਚ, 2000 2500 ਦੀ ਰੇਂਜ ਦੇ ਵਿੱਚ ਜਿਹੜੇ ਇਹ ਸੂਟ ਨੇ ਇਹ ਤੁਹਾਨੂੰ ਬਣ ਜਾਣਗੇ, ਠੀਕ ਹੈ। ਤੇ ਤੁਸੀਂ ਕਲਰ ਜਿਹੜੇ ਹੈਗੇ ਨੇ ਮੈਂ ਤੁਹਾਨੂੰ ਅੱਗੇ ਦਿਖਾਉਣੀ ਆ, ਕਲਰ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਸੀਗੇ ਹਨਾ। ਤੇ ਇੱਕ ਇਹਦੇ ਵਿੱਚ ਆ ਮਹਿੰਦੀ ਕਲਰ ਸੀਗਾ ਔਰ ਇੱਕ ਇਹਦੇ ਵਿੱਚ ਪਿੰਕ ਜਿਹਾ ਸ਼ੇਡ ਸੀਗਾ, ਇਹ ਪੀਚ ਪਿੰਕ ਪੀਚ ਜਿਹਾ ਸ਼ੇਡ ਸੀਗਾ ਇਹਦੇ ਵਿੱਚ। ਤੇ ਇੱਕ ਇਹਦੇ ਵਿੱਚ ਆ ਸੀਗਾ ਡਾਰਕ ਯੈਲੋ ਜਿਹਾ ਕਲਰ, ਠੀਕ ਹੈ। ਕਲਰ ਇਹਦੇ ਵਿੱਚ ਸਾਰੇ ਹੀ ਸੋਹਣੇ ਸੀਗੇ। ਇੱਕ ਤੁਹਾਨੂੰ ਹੋਰ ਯੂਨੀਕ ਜਿਹੀ ਚੀਜ਼ ਦਿਖਾਉਂਦੇ ਆ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਇਹ ਕਨਸੈਪਟ। ਇਹ ਵਾਈਟ ਦੇ ਉੱਪਰ ਸੀਗਾ, ਆਫ ਵਾਈਟ ਦੇ ਉੱਪਰ ਇਹਦਾ ਵਰਕ ਜਿਹੜਾ ਹੈਗਾ ਬਹੁਤ ਹੀ ਵਧੀਆ ਤਰੀਕੇ ਨਾਲ ਹੋਇਆ ਹੋਇਆ ਸੀ, ਹੈਂਡ ਵਰਕ। ਤੇ ਜਿਹੜਾ ਕੱਪੜਾ ਸੀਗਾ ਇਹ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੱਪੜਾ ਸੀਗਾ। ਤੇ ਇਹ ਜਿਹੜਾ ਸੂਟ ਸੀਗਾ ਉਹ ਕਹਿੰਦੇ ਸੀ ਲਗਭਗ 4000 4500 ਦੀ ਰੇਂਜ ਦੇ ਵਿੱਚ ਤੁਹਾਨੂੰ ਜਿਹੜਾ ਸੂਟ ਹੈਗਾ ਉਹ ਬਣ ਜੂਗਾ ਵਾਈਟ ਦੇ ਵਿੱਚ।
ਹੁਣ
ਦੇਖੋ ਜੇ ਆਪਾਂ ਅਲੱਗ ਜਿਹੀ ਚੀਜ਼ ਬਣਾਉਣੀ ਹੋਵੇ ਨਾ ਤਾਂ ਉਹਦੇ ਲਈ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਸੀਗਾ।
इसके साथ सिमर की आएगी, ये टाइएबल भी होता है
ਤੇ ਭੈਣ ਵੀ ਕਹਿ ਰਹੀ ਸੀਗੀ ਵੀ ਮੈਂ ਵੀ ਜਿਹੜਾ ਹੈਗਾ ਇਹ ਕਲਰ ਦਾ ਸੂਟ, ਮਤਲਬ ਆਫ ਵਾਈਟ ਦੇ ਵਿੱਚ ਜਿਹੜਾ ਇਹ ਕਨਸੈਪਟ ਹੈ ਮੈਂ ਲੈਣਾ ਹੈਗਾ, ਪਰ ਅੱਜ ਜਿਹੜਾ ਹੈਗਾ ਆਪਾਂ ਇਹ ਨਹੀਂ ਲਿਆ ਸੀਗਾ ਕਿ ਉਹ ਨੈਕਸਟ ਟਾਈਮ ਜਦੋਂ ਆਵਾਂਗੇ ਨਾ ਫੇਰ ਲੈਣਾ ਸੀ, ਕਿਉਂਕਿ ਥੋੜ੍ਹੀ ਸਾਨੂੰ ਕਾਹਲੀ ਸੀਗੀ। ਤੇ ਇਹ ਤਾਂ ਬਹੁਤ ਹੀ ਜ਼ਿਆਦਾ ਇੱਕ ਨਾ ਯੂਨੀਕ collection ਸੀਗੀ ਇਹਨਾਂ ਕੋਲ। ਤੇ ਇੱਕ ਕਲਰ ਮੈਂ ਤੁਹਾਨੂੰ ਹੋਰ ਦਿਖਾਉਣੀ ਆ ਇਹਦੇ ਵਿੱਚ ਜਿਹੜਾ ਹੈਗਾ ਸੀ, ਉਹਦੇ ਉੱਪਰ ਥੋੜ੍ਹਾ ਮਲਟੀ ਜਿਹੇ ਕਲਰ ਦਾ ਜਿਹੜਾ ਉਹਨਾਂ ਕੋਲ ਵਰਕ ਹੋਇਆ ਹੋਇਆ ਸੀਗਾ। ਤੇ ਤੁਸੀਂ ਦੇਖ ਲਓ ਇਹਦਾ ਜਿਹੜਾ ਫਰੰਟ ਹੈਗਾ ਸਿਰਫ ਉਹੀ, ਜੇ ਕਢਾਈ ਵਾਲਾ ਲੈਣਾ ਹੋਵੇ ਨਾ ਸਿਰਫ ਫਰੰਟ ਪੱਲਾ, ਤਾਂ ਉਹੀ ਸਿਰਫ 2500 ਰੁਪਏ ਦਾ ਬਣਨਾ ਸੀਗਾ। ਤੇ ਉਹ ਕਹਿੰਦੇ ਸੀ ਸਾਰਾ ਸੂਟ ਜਿਹੜਾ ਹੈਗਾ 4000 4500 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਰੈਡੀ ਹੋ ਜਾਊਗਾ, ਠੀਕ ਹੈ। ਇਹ ਜਿਹੜਾ ਕੱਪੜਾ ਇਹ ਡਾਈ ਵਾਲਾ ਸੀਗਾ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਹੈਗਾ ਉਹ ਡਾਈ ਕਰਵਾ ਸਕਦੇ ਹੋ। ਫੈਬਰਿਕ ਜਿਹੜਾ ਹੈਗਾ ਉਹ ਬਹੁਤ ਹੀ ਜ਼ਿਆਦਾ ਵਧੀਆ ਸੀ, ਸਾਰਾ ਫਰੰਟ ਜਿਹੜਾ ਹੈਗਾ ਉਹ ਹੈਵੀ ਬਣਿਆ ਹੋਇਆ ਸੀਗਾ, ਠੀਕ ਹੈ ਜੀ। ਤੇ ਹੁਣ ਆਪਾਂ ਆ ਗਏ ਸੀਗੇ ਏਅਰਿੰਗਸ ਵਾਲੀ ਦੁਕਾਨ ਤੇ, ਤੇ ਦੇਖ ਰਹੇ ਸੀਗੇ ਜੀ ਏਅਰਿੰਗਸ ਕੁਛ ਵਧੀਆ ਲੱਗਦੇ, ਤੇ ਆਹ ਜਿਹੜੇ ਟੋਪਸ ਸੀਗੇ ਮੈਨੂੰ ਆਪਣੇ ਵੇਅਰ ਕੀਤੇ ਹੋਏ ਵਧੀਆ ਲੱਗ ਰਹੇ ਸੀ, ਪਰ ਸਾਰੇ ਕਹਿਣ ਲੱਗੇ, ਕਹਿੰਦੇ ਇਹ ਕਾਫੀ ਵੱਡੇ ਆ ਸਾਈਜ਼ ਦੇ ਵਿੱਚ, ਫਿਰ ਮੈਂ ਵੀ ਛੱਡਤੇ ਹਨਾ। ਫਿਰ ਕਈ ਵਾਰੀ ਡਾਊਟ ਜਿਹਾ ਹੋ ਜਾਂਦਾ ਖੁਦ ਨੂੰ ਵੀ ਚਲੋ ਜ਼ਿਆਦਾ ਵੱਡੇ ਨਾ ਲੱਗਦੇ ਹੋਣ। ਤੇ ਇੱਥੇ ਅਸੀਂ ਜੋ ਵੀ ਲੈਣਾ ਸੀਗਾ ਬਸ ਲੈ ਕੇ ਫਿਰ ਅੱਗੇ ਆ ਗਏ, ਘਰ ਆ ਗਏ ਸੀਗੇ, ਠੀਕ ਹੈ। ਤੇ ਆਪਣਾ ਗੇਟ ਜਿਹੜਾ ਹੈਗਾ ਪੇਂਟ ਹੋ ਚੁੱਕਿਆ, ਸ਼ੀਟ ਜਿਹੜੀ ਹੈਗੀ ਆ ਜਦੋਂ ਬੈਕ ਸਾਈਡ ਤੇ ਲੱਗ ਗਈ ਨਾ ਇਹਦੇ, ਫੇਰ ਹੀ ਇਹਦੇ ਕਲਰ ਦਾ ਪਤਾ ਲੱਗਣਾ।
ਸ਼ੀਟ ਲੱਗ ਕੇ ਆਊਗੀ ਲੁੱਕ ਜੀ ਹਨਾ, ਹਜੇ ਥੋੜਾ ਜਿਹਾ ਤਾਂ ਤੁਸੀਂ ਦੇਣਾ ਸੀ ਟੱਚ।
ਚਲੋ ਤੁਹਾਨੂੰ ਦਿਖਾ ਦਈਏ ਕਿ ਆਪਾਂ ਕੀ ਕੀ ਲੈ ਕੇ ਆਏ ਹਾਂ ਬਾਜ਼ਾਰ ਦੇ ਵਿੱਚੋਂ। ਘਰ ਆ ਗਏ ਸੀ ਆਪਾਂ।
ਬਾਜ਼ਾਰ 'ਚ ਘੁੰਮ ਘੁੰਮ ਕੇ ਨੀਂਦ ਆਈ ਜਾ ਰਹੀ ਆ ਹੁਣ। ਹੈਂ? ਇਹ ਤਾਂ ਬਾਈ ਕੈਨੇਡਾ ਵਾਲਿਆਂ ਨੇ ਤਾਂ ਪਰੇਸ਼ਾਨ ਕਰ ਲਿਆ ਅੱਜ ਸਾਨੂੰ। ਇਹ ਗਏ ਤਾਂ ਇੰਨੇ ਉਹਦੇ ਨਾਲ ਸੀ, ਆਹ ਵੀ ਖਰੀਦ ਲਿਆਵਾਂਗੇ, ਆਹ ਵੀ ਖਰੀਦ ਲਿਆਵਾਂਗੇ, ਉੱਥੇ ਇਹਨਾਂ ਨੂੰ ਕੁਝ ਪਸੰਦ ਹੀ ਨਹੀਂ ਆਇਆ ਹੈਗਾ। ਇਹ ਨਹੀਂ ਆ ਵੀ ਉੱਥੇ ਕੈਨੇਡਾ ਜਾ ਕੇ ਬਦਲ ਗਏ ਨੇ, ਮਤਲਬ ਹੋ ਜਾਂਦਾ ਇੱਕ ਵੀ ਬਸ ਆ ਨਹੀਂ, ਆਹ ਨਹੀਂ ਠੀਕ ਹੈਗਾ, ਉਹ ਨਹੀਂ ਠੀਕ ਹੈ, ਐ ਥੋੜਾ ਹੋ ਗਿਆ ਹਨਾ। ਤੇ ਸਾਨੂੰ ਤਾਂ ਇਹ ਸੀ ਅੱਜ ਅਸੀਂ ਇਹਨਾਂ ਨੂੰ ਇੰਨਾ ਕੁਝ ਦਵਾ ਲਿਆਵਾਂਗੇ, ਵੀ ਸੂਟ ਵੀ ਦਵਾ ਲਿਆਵਾਂਗੇ ਮੇਰੀ ਭੈਣ ਨੂੰ ਵੀ, ਫਿਰ ਮੈਂ ਆ ਕੇ ਸਟਿਚ ਵੀ ਕਰ ਦੂੰਗੀ ਸੂਟ ਉੱਥੇ ਜਾ ਕੇ। ਫਿਰ ਨਾ ਥੋੜਾ ਮੂਡ ਹੀ ਚੇਂਜ ਹੋ ਗਿਆ। ਫਿਰ ਬਸ ਭਾਣਜੀ ਦੇ ਇੱਕ ਸੂਟ ਲੈ ਕੇ ਆਇਆਂਗੇ, ਉੱਥੇ ਵੀ ਉਹਨੂੰ ਪਸੰਦ ਨਹੀਂ ਆਇਆ ਕੁਛ। ਮੈਂ ਕਹੀ ਜਾਵਾਂ ਆਹ ਲੈ ਲਾ, ਆਹ ਲੈ ਲਾ, ਉਹ ਕਹੇ ਨਹੀਂ ਮਾਸੀ ਇਹ ਮੈਨੂੰ ਪਸੰਦ ਨਹੀਂ ਹੈਗਾ ਹਨਾ। ਤੁਹਾਨੂੰ ਦਿਖਾ ਦਿੰਦੇ ਆ ਉਹਦੇ ਵਾਸਤੇ ਜਿਹੜਾ ਸੂਟ ਲਿਆਂਦਾ, ਹਜੇ ਇੱਕੋ ਹੀ ਸੂਟ ਲਿਆਂਦਾ ਉਹਦਾ, ਜੋ ਸਮਾਨ ਮਿਲਿਆ ਉਹ ਲੈ ਆਏ। ਇੱਕ ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖੇ ਹੋਣਾ, ਦੇਖੋ ਇੱਕ ਤਾਂ ਪਰਸ ਲਿਆ ਹਨਾ, ਇਹ ਬ੍ਰਾਂਡ ਦਾ ਪਰਸ ਕਿੰਨੇ ਦਾ ਆਇਆ ਸੀ ਰਾਜੂ?
ਐਡਾ ਪੈਰਿਸ।
450 ਦਾ ਕਿ 1400 ਦਾ?
14।
ਹਾਂ, 1400 ਦਾ ਆਇਆ ਇਹ ਪਰਸ, ਠੀਕ ਆ। ਅਸੀਂ ਤੁਹਾਨੂੰ collection ਦਿਖਾਈ ਦਿੱਤੀ, collection ਉਹਨਾਂ ਦੇ ਬਹੁਤ ਵਧੀਆ ਸੀਗੀ। ਉਹਨਾਂ ਨੇ ਵੀਡੀਓ ਦੇ ਵਿੱਚ ਨਾਮ ਵੀ ਬੋਲਿਆ ਕਿਹੜੇ ਕਿਹੜੇ ਬ੍ਰਾਂਡ ਸੀਗੇ ਉਹਨਾਂ ਕੋਲ ਹਨਾ। ਤੇ ਵਧੀਆ ਪਰਸ ਤਾਂ ਬਹੁਤ ਵਧੀਆ ਗਾ। ਤੇ ਇਹ ਆਇਆ 1400 ਦਾ, ਤੇ ਮਤਲਬ 24-25 ਡਾਲਰ ਦਾ ਪੈ ਗਿਆ। ਮੈਨੂੰ ਏਦਾਂ ਲੱਗਦਾ ਵੀ ਮੈਨੂੰ ਮਹਿੰਗਾ ਲੱਗਿਆ, ਪਰ ਉਹ ਭੈਣ ਕਹਿੰਦੀ ਲੈ ਇਹ ਤਾਂ 24-25 ਡਾਲਰ ਦਾ ਹੀ ਆ, ਕੋਈ ਗੱਲ ਨਹੀਂ ਹਨਾ। ਫਿਰ ਥੋੜਾ ਜਿਹਾ ਬਸ ਉਹਨਾਂ ਨੇ ਇਹ ਸੋਚ ਕੇ ਲੈ ਲਿਆ ਵੀ ਕਹਿੰਦੇ 24-25 ਡਾਲਰ ਦਾ ਹੀ ਆ। ਮਾਰਕੀਟ ਪੈ ਜਾਂਦੀ ਆ ਆਪਾਂ ਨੂੰ, ਕਰੀਮਪੁਰਾ ਮਾਰਕੀਟ ਸੀ ਨਾ ਉਹ, ਹਾਂ ਕਰੀਮਪੁਰਾ ਮਾਰਕੀਟ ਸੀ। ਇੱਕ ਫੀਲਡਗੰਜ ਮਾਰਕੀਟ ਆ ਨੇੜੇ ਹੀ, ਤੇ ਇੱਕ ਕਰੀਮਪੁਰਾ ਮਾਰਕੀਟ ਹੈ। ਕਰੀਮਪੁਰਾ ਮਾਰਕੀਟ ਚੋਂ ਲਿਆ ਆਪਾਂ ਕਾਲਰਾ collection ਵਾਲਿਆਂ ਦੇ। ਤੇ ਇੱਕ ਆਹ ਜੁੱਤੀ ਲਈ ਆ, ਤੇ ਇਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖੀ ਹੀ ਹੋਣੀ ਆ, ਮੈਨੂੰ ਵੀ ਸੋਹਣੀ ਲੱਗੀ ਇਹ ਪਾਈ। ਇੱਕ ਇਹਦੇ ਵਿੱਚ ਲਾਈਟ ਗ੍ਰੇ ਜਿਹਾ ਕਲਰ ਸੀਗਾ ਹਨਾ, ਇੱਕ ਲਾਈਟ ਗ੍ਰੇ ਜਿਹਾ ਕਲਰ ਸੀ ਤੇ ਇੱਕ ਆ ਬਰਾਊਨ ਜਿਹਾ ਕਲਰ ਸੀ। ਫਿਰ ਮੈਂ ਕਿਹਾ ਇਹ ਥੋੜਾ ਜਿਹਾ ਵਧੀਆ ਲੱਗਦਾ ਪਾਇਆ ਹੋਇਆ। ਫਿਰ ਇੱਕ ਇਹ ਜੁੱਤੀ ਲਈ ਸੀ, ਇਹ ਵੀ ਜਿਹੜੀ ਹੈਗੀ ਆ ਇਹ 1400 ਦੀ ਲਈ ਆ ਜੁੱਤੀ। ਪਰਸ ਵੀ 1400 ਦਾ, ਜੁੱਤੀ ਵੀ 1400 ਦੀ ਹੈ ਨਾ। ਇਹ ਵੀ 1400 ਦੀ ਆਈ ਹੈ ਜੁੱਤੀ। ਤੇ ਉੱਥੇ ਮੈਂ ਤੁਹਾਨੂੰ ਦਿਖਾਇਆ ਸੀਗਾ ਜਿਹੜੇ ਸੇਲ ਦੇ ਵਿੱਚ ਲੱਗੇ ਹੋਏ ਸੀਗੇ, ਉਹ ਉਹਨਾਂ ਦੇ ਸੀਗੇ 395, 495, 595 ਹਨਾ ਸੇਲ ਵਾਲੇ। ਜਿਹੜੇ ਉਹਨਾਂ ਕੋਲੇ ਫਰੈਸ਼ ਸੀਗੇ ਉਹ ਸੀਗੇ ਉਹਨਾਂ ਕੋਲ ਮਤਲਬ ਮਹਿੰਗੇ ਵੀ ਸੀਗੇ ਹਨਾ। ਜਿਹਦੇ ਨਾਲ ਜੁੱਤੀਆਂ ਬਹੁਤ ਸੋਹਣੀਆਂ ਸੀ, ਮੈਂ ਉਹਨਾਂ ਦੇ ਵੀ ਲੈ ਕੇ ਆਉਂਦੀ ਹੁੰਦੀ ਆ ਮੈਂ। ਤੇ ਛੋਟੀ ਜਿਹੜੀ ਭਾਣਜੀ ਆ ਉਹਦੇ ਵੀ ਲਏ, ਸਲੀਪਰ ਵਗੈਰਾ ਲਏ, ਉਹਦੀਆਂ ਚੱਪਲਾਂ ਵਗੈਰਾ ਲਈਆਂ ਹਨਾ। ਚਲੋ ਉਹ ਆਪਾਂ ਹੁਣ ਉਹਦੇ ਚੱਪਲਾਂ ਵਗੈਰਾ ਹੀ ਲਈਆਂ ਸੀਗੀਆਂ ਉਹਨਾਂ ਦੀਆਂ। ਤੇ ਦੇਖੋ ਆਹ ਸੂਟ ਲਿਆ ਭਾਣਜੀ ਨੇ, ਦੇਖੋ ਆਹ ਪਸੰਦ ਆਇਆ ਇਹਨੂੰ ਲੈ। ਇਹ ਸ਼ਿਮਰ ਦੇ ਵਿੱਚ ਆ ਸੂਟ। ਤੇ ਹਰਸ਼ ਨੇੜੇ ਨਾ ਵਰਕ ਦਿਖਾ ਦੇ ਪੁੱਤ ਕਰਕੇ ਜੀ। ਇਹ ਆ ਦੇਖੋ ਇੱਥੇ ਹੈਂਡ ਵਰਕ ਹੋਇਆ ਹੋਇਆ ਹੈਗਾ। ਸੂਟ ਤਾਂ ਬਹੁਤ ਸੋਹਣਾ, ਪਤਾ ਨਹੀਂ ਕੈਮਰੇ ਦੇ ਵਿੱਚ ਕਿੱਦਾਂ ਦਾ ਆਉਂਦਾ ਹੋਊਗਾ। ਇਹ ਆ ਦੇਖੋ ਕਲਰ ਵੀ ਬਹੁਤ ਪਿਆਰਾ ਹੈ ਨਾ ਹਰਸ਼, ਮਹਿੰਦੀ ਜਿਹਾ।
ਹੂੰ, ਅੱਛਾ।
ਉਹਨੂੰ ਬਸ ਕਲਰ ਦੇਖ ਕੇ ਹੀ ਲੱਗਿਆ, ਕਹਿੰਦੀ ਮਾਸੀ ਮੈਂ ਤਾਂ ਇਹੀ ਲੈਣਾ ਕਲਰ। ਫਿਰ ਅਸੀਂ ਸੋਚਿਆ ਵੀ ਚਲੋ ਘੱਟੋ ਘੱਟ ਉਹਦੀ ਪਸੰਦ ਦਾ ਤਾਂ ਹੈਗਾ ਵੀ ਲੈ ਲੈਂਦੇ ਆ। ਇਹ ਸੂਟ ਆਪਾਂ ਨੂੰ 1800 ਦਾ ਕਹਿੰਦਾ ਸੀ ਹਨਾ ਉਹ। ਇਹ ਸੂਟ ਸਾਨੂੰ 1800 ਦਾ ਕਹਿੰਦਾ ਸੀ, ਇਹ ਸੂਟ ਸਾਨੂੰ ਪਿਆ 1500 ਦਾ ਵਿਦਆਊਟ ਦੁਪੱਟਾ। ਹਾਂ, ਬਾਰਗਨਿੰਗ ਕਰਕੇ ਲਿਆਂਦਾ ਸੀ 1500 ਦਾ। ਦੇਖੋ ਜਿਹੜੇ ਬਾਹਰ ਪੀਸ ਵਗੈਰਾ ਲੱਗੇ ਹੁੰਦੇ ਨੇ ਉਹ ਸਸਤੇ ਵੀ ਮਿਲ ਜਾਂਦੇ ਨੇ, ਪਰ ਇਹ ਸੂਟ ਜਿਹੜਾ ਹੈਗਾ 1500 ਦਾ ਆਇਆ। ਤੇ ਇਹ ਇਹਦੀ ਸਲਵਾਰ ਹੈਗੀ 2.5 ਮੀਟਰ ਦਾ ਸਲਵਾਰ ਦਾ ਕੱਪੜਾ ਹੈ ਨਾ। ਤੇ ਬਸ ਦੇਖੋ ਅੱਜ ਦੀ ਸ਼ਾਪਿੰਗ ਲਈ ਆਹੀ ਸੀ। ਅਸੀਂ ਬਹੁਤ ਥੱਕ ਗਏ, ਹੁਣ ਅਸੀਂ ਸੌਣ ਲੱਗੇ ਹਾਂ। ਤੇ ਹੁਣ ਜਿਹੜੀ ਨੈਕਸਟ ਸ਼ਾਪਿੰਗ ਕਰਾਂਗੇ ਅਸੀਂ ਉਹ ਵੀ ਤੁਹਾਨੂੰ ਦਿਖਾ ਦਾਂਗੇ ਵੀ ਅਸੀਂ ਕੀ ਕੀ ਖਰੀਦਿਆ। ਤੇ ਅੱਜ ਕੁਝ ਖਾਸ ਨਹੀਂ ਹੋਇਆ ਸਾਡੇ ਤੋਂ, ਗਏ ਤਾਂ ਅਸੀਂ ਬੜੇ ਉਹਦੇ ਨਾਲ ਸੀ, ਕੀ ਕਹਿੰਦੇ ਹੁੰਦੇ ਆ, ਚਾਅ ਨਹੀਂ, ਪੂਰੇ
ਚਾਅ ਨਾਲ।
ਹੱਲਾ ਸ਼ੇਰੀ।
ਜੋਸ਼ ਨਾਲ ਗਏ ਅਸੀਂ, ਪੂਰੇ ਜੋਸ਼ ਨਾਲ ਸੀ, ਪਰ ਅਸੀਂ ਆਹੀ ਸਮਾਨ ਲੈ ਕੇ ਆਏ ਆ। ਰਵਲੀਨ ਦੇ ਤਾਂ ਛੋਟੇ ਆ ਜੁੱਤੇ ਹਨਾ, ਉਹ ਤਾਂ ਚਲ ਕੀ ਦਿਖਾਉਣੇ ਆਪਾਂ ਨੇ। ਤੇ ਆ ਦੇਖੋ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਨਹੀਂ ਹੁਣ ਕਿੱਦਾਂ ਦਾ ਲੱਗਦਾ, ਉਹ ਵਧੀਆ ਆ ਰਿਹਾ ਕਲਰ ਹਨਾ।
ਵਧੀਆ ਆ ਰਿਹਾ।
ਹਾਂ, ਸੂਟ ਤਾਂ ਬਹੁਤ ਸੋਹਣਾ, ਇਹ ਬਣ ਕੇ ਬਹੁਤ ਸੋਹਣਾ ਹੋ ਜਾਊਗਾ। ਚਲੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ੍ਰੀ ਅਕਾਲ।